ਬਟਾਲਾ ਟ੍ਰੈਫਿਕ ਪੁਲਿਸ ਕੱਲ੍ਹ ਤੋਂ ਉਨ੍ਹਾਂ ਦੁਕਾਨਦਾਰਾਂ ਅਤੇ ਰਾਹਗੀਰਾਂ ਤੇ ਕੇਸ ਦਰਜ ਕਰਨ ਜਾ ਰਹੀ ਹੈ, ਜਿਨ੍ਹਾਂ ਵੱਲੋਂ ਸੜਕ ਤੇ ਨਾਜਾਇਜ਼ ਕਬਜ਼ੇ ਕੀਤੇ ਹੋਣਗੇ ਜਾਂ ਗਲਤ ਢੰਗ ਨਾਲ ਗੱਡੀਆਂ ਜਾਂ ਵਾਹਨ ਦੀ ਪਾਰਕਿੰਗ ਕੀਤੀ ਹੋਵੇਗੀ। ਇਹ ਕਾਰਵਾਈ ਡੀਸੀ ਗੁਰਦਾਸਪੁਰ ਵੱਲੋਂ ਜਾਰੀ ਆਦੇਸ਼ਾਂ ਤੋਂ ਬਾਅਦ ਕੀਤੀ ਜਾ ਰਹੀ ਹੈ ਅਤੇ ਪੁਲਿਸ ਅਧਿਕਾਰੀ ਦੱਸ ਰਹੇ ਹਨ ਕਿ ਜੇਕਰ ਦੁਕਾਨਦਾਰਾਂ ਵੱਲੋਂ ਆਪਣੀਆਂ ਦੁਕਾਨਾਂ ਦੇ ਬਾਹਰ ਨਾਜਾਇਜ਼ ਕਬਜ਼ੇ ਖੁਦ ਨਹੀਂ ਹਟਾਏ ਤਾਂ ਕੱਲ੍ਹ ਤੋਂ ਇੱਕ ਸੌ ਅਠਾਸੀ ਦਾ ਮਾਮਲਾ ਕੀਤਾ ਜਾਵੇਗਾ ਦਰਜ। ਟ੍ਰੈਫਿਕ ਪੁਲਿਸ ਬਟਾਲਾ ਦੇ ਇੰਚਾਰਜ ਰਵਿੰਦਰਪਾਲ ਸਿੰਘ ਨੇ ਦੱਸਿਆ ਕਿ ਉਹਨਾਂ ਵੱਲੋਂ ਪਹਿਲਾਂ ਵੀ ਆਮ ਲੋਕਾਂ ਅਤੇ ਦੁਕਾਨਦਾਰਾਂ ਨੂੰ ਅਪੀਲ ਕੀਤੀ ਜਾ ਚੁੱਕੀ ਹੈ ਅਤੇ ਅੱਜ ਆਖਰੀ ਵਾਰ ਦੁਕਾਨਦਾਰਾਂ ਨੂੰ ਵਾਰਨਿੰਗ ਦੇਣ ਆਏ ਹਨ ਕਿ ਆਪਣੇ ਨਾਜਾਇਜ਼ ਕਬਜ਼ੇ ਹਟਾ ਲਏ ਜਾਣ, ਨਹੀਂ ਤਾਂ ਕੱਲ੍ਹ ਤੋਂ ਡੀਸੀ ਗੁਰਦਾਸਪੁਰ ਦੇ ਹੁਕਮਾਂ ਮੁਤਾਬਿਕ ਨਾਜਾਇਜ਼ ਕਬਜ਼ਾ ਕਰਨ ਵਾਲੇ ਦੁਕਾਨਦਾਰਾਂ ਅਤੇ ਗਲਤ ਢੰਗ ਨਾਲ ਸੜਕਾਂ ਤੇ ਪਾਰਕਿੰਗ ਕਰਨ ਵਾਲੇ ਵਾਹਨਾਂ ਦੇ ਵੀ ਕੇਸ ਦਰਜ ਕੀਤੇ ਜਾਣਗੇ। ਇਹ ਕਾਰਵਾਈ ਸ਼ਹਿਰ 'ਚ ਟ੍ਰੈਫਿਕ ਨੂੰ ਹਰ ਹਾਲ ਵਿੱਚ ਸੁਚਾਰੂ ਢੰਗ ਨਾਲ ਕਰਨ ਦੇ ਮਕਸਦ ਨਾਲ ਕੀਤੀ ਜਾ ਰਹੀ ਹੈ। ਤੁਸੀਂ ਵੇਖ ਰਹੇ ਹੋ ਗੁਰਦਾਸਪੁਰ ਤੋਂ ਲਵਪ੍ਰੀਤ ਸਿੰਘ ਦੀ ਰਿਪੋਰਟ।
ਦੁਕਾਨਦਾਰਾਂ ਅਤੇ ਰੇਹੜੀ ਫੜੀ ਵਾਲਿਆਂ ਵੱਲੋਂ ਜੋ ਨਾਜਾਇਜ਼ ਕਬਜ਼ੇ ਸੜਕਾਂ ਉੱਪਰ ਕੀਤੇ ਗਏ ਹਨ ਦੇ ਸਬੰਧ ਵਿੱਚ ਇੱਕ ਸੌ ਚੁਤਾਲੀ ਦੇ ਆਰਡਰ ਜਾਰੀ ਕੀਤੇ ਗਏ ਹਨ। ਇਹਨਾਂ ਹੁਕਮਾਂ ਦੀ ਪਾਲਣਾ ਕਰਦਿਆਂ ਆਪ ਸਭ ਦੁਕਾਨਦਾਰਾਂ ਅਤੇ ਰੇਹੜੀ ਫੜੀ ਵਾਲਿਆਂ ਨੂੰ ਹਦਾਇਤ ਕੀਤੀ ਜਾਂਦੀ ਹੈ ਕਿ ਆਪ ਆਪਣੀਆਂ ਦੁਕਾਨਾਂ ਦੇ ਬਾਹਰ-ਬਾਹਰ ਜੋ ਸਮਾਨ ਲਗਾਇਆ ਗਿਆ ਹੈ, ਉਸ ਨੂੰ ਮਿਹਰਬਾਨੀ ਕਰਕੇ ਅੰਦਰ ਕੀਤਾ ਜਾਵੇ। ਦੁਕਾਨ ਦੇ ਬਾਹਰ-ਬਾਹਰ ਕੋਈ ਵੀ ਸਮਾਨ ਨਾ ਲਗਾਇਆ ਜਾਵੇ, ਨਹੀਂ ਤਾਂ ਇਹਨਾਂ ਹੁਕਮਾਂ ਦੀ ਪਾਲਣਾ ਪਾਲਣਾ ਕਰਦਿਆਂ ਆਪ ਦੇ ਖਿਲਾਫ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ ਅਤੇ ਦੁਕਾਨ ਦੇ ਬਾਹਰ ਲਗਾਇਆ ਗਿਆ ਸਮਾਨ ਜ਼ਬਤ ਕੀਤਾ ਜਾਵੇਗਾ ਜੀ।
ਮੇਰਾ ਇੰਸਪੈਕਟਰ ਰਵਿੰਦਰਪਾਲ ਸਿੰਘ ਜੀ, ਮੈਂ ਇੰਚਾਰਜ ਹਾਂ ਜੀ ਟ੍ਰੈਫਿਕ ਸਟਾਫ ਬਟਾਲਾ ਦਾ। ਮਸਲਾ ਇਦਾਂ ਜੀ, ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਆਪਾਂ ਬਟਾਲੇ ਦੇ ਕਿਸੇ ਵੀ ਮੁੱਖ ਸ਼ਹਿਰ ਚੱਲ ਜਾਈਏ ਤਾਂ ਦੁਕਾਨਦਾਰਾਂ ਵੱਲੋਂ ਬਹੁਤ ਜ਼ਿਆਦਾ ਐਨਕਰੋਚਮੈਂਟ ਕੀਤੀ ਗਈ ਹੈ। ਤੁਸੀਂ ਦੇਖੋਗੇ ਦੁਕਾਨ ਦਸ ਫੁੱਟ ਦੀ ਹੈ ਤੇ ਪੰਦਰਾਂ ਪੰਦਰਾਂ ਵੀਹ ਫੁੱਟ ਬਾਹਰ ਉਹਨਾਂ ਨੇ ਕਬਜ਼ਾ ਕੀਤਾ ਹੈ। ਕਈ ਦੁਕਾਨ ਦੇ ਬਾਹਰ ਦੁਕਾਨ ਤੋਂ ਇਲਾਵਾ ਰੇਹੜੀ ਲੱਗੀ ਆ, ਉਹ ਹੋਰ ਜਿਹੜੀ ਆ ਉਹ ਸੜਕ ਨੂੰ ਕਵਰ ਕਰ ਜਾਂਦੀ ਹੈ। ਲੋਕਾਂ ਨੂੰ ਪਾਰਕਿੰਗ ਦੀ ਵੀ ਸਮੱਸਿਆ, ਲੋਕਾਂ ਨੂੰ ਕਈ ਬਾਜ਼ਾਰਾਂ 'ਚ ਮੂਵ ਕਰਨਾ ਹੀ ਔਖਾ। ਜ਼ਿਲ੍ਹਾ ਮੈਜਿਸਟ੍ਰੇਟ ਕੋਲ ਪਾਵਰਸ ਹੁੰਦੀਆਂ ਨੇ ਜੀ ਵੀ ਕਿਸੇ ਵੀ ਚੀਜ਼ ਦੀ ਮਨਾਹੀ ਕਰਨੀ ਹੋਵੇ, ਮੰਨ ਲਓ ਚਾਈਨਾ ਡੋਰ ਤੇ ਪਾਬੰਦੀ ਲਾਣੀ ਆ, ਪਟਾਕਿਆਂ ਤੇ ਪਾਬੰਦੀ ਲਾਣੀ ਆ। ਇਸੇ ਤਰੀਕ ਤਰੀਕੇ ਨਾਲ ਜ਼ਿਲ੍ਹਾ ਮੈਜਿਸਟ੍ਰੇਟ ਗੁਰਦਾਸਪੁਰ ਜੀ ਨੇ ਜਿਹੜੀ ਐਨਕਰੋਚਮੈਂਟ ਕੀਤੀ ਗਈ ਹੈ ਦੁਕਾਨਦਾਰਾਂ ਵੱਲੋਂ ਤੇ ਖਾਸ ਕਰ ਰੇਹੜੀ ਫੜੀ ਵਾਲੇ ਵੱਲੋਂ, ਇਹਨਾਂ ਦੇ ਸੰਬੰਧ ਵਿੱਚ ਇੱਕ ਸੌ ਚੁਤਾਲੀ ਸੀਆਰਪੀਸੀ ਤਹਿਤ ਆਰਡਰ ਜਾਰੀ ਕੀਤੇ ਗਏ ਨੇ ਕਿ ਇਹ ਜਿਹੜੇ ਕਬਜ਼ੇ ਹਟਾਏ ਜਾਣ ਅਤੇ ਜੇ ਕੋਈ ਆਪਣੀ ਮਰਜ਼ੀ ਨਾਲ ਕਬਜ਼ੇ ਨਹੀਂ ਹਟਾਉਂਦਾ ਤੇ ਉਸ ਤੇ ਕਾਰਵਾਈ ਕਾਨੂੰਨ ਦੇ ਅਨੁਸਾਰ ਕੀਤੀ ਜਾਵੇ। ਜਿਹੜੀ ਕਾਰਵਾਈ ਆ ਇੱਕ ਸੌ ਅਠਾਸੀ ਆਈਪੀਸੀ ਦੇ ਤਹਿਤ ਕੀਤੀ ਜਾਂਦੀ ਹੈ। ਅਸੀਂ ਖੁਦ ਵੀ ਆ ਕੇ ਇਹਨਾਂ ਨੂੰ ਵਾਰਨਿੰਗ ਦਿੰਦੇ ਆ ਜੀ ਕਿ ਉਹ ਸਾਡੇ ਕਹਿਣ ਤੇ ਕਬਜ਼ੇ ਦੁਕਾਨ ਦੇ ਅੰਦਰ ਵੀ ਕਰ ਲੈਂਦੇ ਸਮਾਨ, ਲੇਕਿਨ ਅਸੀਂ ਪੰਦਰਾਂ ਮਿੰਟਾਂ ਬਾਅਦ ਫੇਰ ਗੇੜਾ ਮਾਰਦੇ ਹਾਂ, ਸਮਾਨ ਫੇਰ ਬਾਹਰ ਹੁੰਦਾ।
ਤੇ ਬਾਜ਼ਾਰ ਵਾਲਿਆਂ ਨੂੰ ਅਸੀਂ ਆਪ ਵੀ ਬੜਾ ਹੀ ਰਿਕੁਐਸਟ ਕੀਤੀ ਹੈ ਕਿ ਆਪਣੇ ਲੈਵਲ ਤੇ ਕੋਈ ਕਮੇਟੀ ਬਣਾ ਕੇ ਇਹਦਾ ਹੱਲ ਕੀਤਾ ਜਾਵੇ, ਲੇਕਿਨ ਦੁਕਾਨਦਾਰ ਜਿਹੜੇ ਇੱਕ ਦੂਜੇ ਦੇ ਬਲੇਮ ਲਾਉਂਦੇ ਆ, ਸਾਨੂੰ ਸਹਿਯੋਗ ਬਿਲਕੁਲ ਨਹੀਂ ਦਿੰਦੇ। ਹੁਣ ਇਹਨਾਂ ਨੂੰ ਲਾਸਟ ਵਾਰਨਿੰਗ ਹੈ ਜੀ ਅੱਜ, ਨਹੀਂ ਤਾਂ ਕੱਲ੍ਹ ਤੋਂ ਹੀ ਸਖਤ ਤੋਂ ਸਖਤ ਕਾਰਵਾਈ ਕਰਕੇ ਇਹਨਾਂ ਦਾ ਸਮਾਨ ਜਿਹੜਾ ਜ਼ਬਤ ਕਰਾਂਗੇ।